ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਵੀ ਪੰਜਾਬ ਦੇ ਗਵਰਨਮੈਂਟ ਦੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲਸ ਨੇ, ਸਕੂਲ ਆਫ ਐਮੀਨੈਂਸ ਨੇ, ਆਦਰਸ਼ ਸਕੂਲ ਨੇ, ਉਹਨਾਂ 'ਚ ਬਹੁਤ ਅੱਛੇ ਬੱਚੇ ਪਏ ਨੇ, ਮੈਰੀਟੋਰੀਅਸ ਬੱਚੇ ਪਏ ਨੇ, ਜਿਨ੍ਹਾਂ ਨੂੰ ਇਸ ਫੀਲਡ ਦਾ ਪਤਾ ਹੀ ਨਹੀਂ।
ਜੀ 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 ਜੀ
ਸੱਤੇ ਕੋਰਸ ਸਾਡੇ ਕੋਲ ਐਵੀਏਸ਼ਨ ਰਿਲੇਟਡ ਨੇ।
ਜੀ
ਐਵੀਏਸ਼ਨ ਮਤਲਬ ਨੂੰ ਅਗਰ ਪੰਜਾਬੀ ਸਮਝਣ ਦੀ ਕੋਸ਼ਿਸ਼ ਕਰੀਏ, ਇਹਨੂੰ ਆਪਾਂ ਕਹਿੰਦੇ ਆ ਉੱਡਣਬਾਜੀ।
ਜੀ ਜੀ
ਇਹ space ਸ਼ਟਲਸ ਲਈ, ਐਰੋਪਲੇਨਸ ਲਈ, ਉਹਨਾਂ ਦੇ ਡਿਜ਼ਾਈਨ ਲਈ ਕੋਰਸਸ engineering ਦੇ ਯੂਜ਼ ਕੀਤੇ ਜਾਂਦੇ ਨੇ।
ਜੀ
ਜਿੰਨੇ space shuttle ਜਾਂਦੇ ਨੇ, ਚਾਹੇ ਉਹ chandrayaan ਗਿਆ, ਚਾਹੇ ਉਹ nasa ਨੇ ਭੇਜਿਆ, ਚਾਹੇ ਉਹ ਇੰਡੀਅਨ space ਰਿਸਰਚ ਆਰਗੇਨਾਈਜੇਸ਼ਨ ਨੇ ਉੱਪਰ ਭੇਜਿਆ, ਗਗਨਯਾਨ ਨੇ ਜਾਣਾ ਅੱਗੇ ਨੀਅਰ ਫਿਊਚਰ ਦੇ ਵਿੱਚ, ਇਹਨਾਂ ਸਾਰਿਆਂ ਦਾ structural design, propulsion design, aerodynamics design ਜਿੰਨਾ ਵੀ ਟੋਟਲ ਹੁੰਦਾ ਹੈਗਾ, ਉਹ ਸਾਡੇ ਇੱਥੇ ਸੌਫਟਵੇਅਰ ਦੇ ਉੱਤੇ ਤੇ ਹਾਰਡਵੇਅਰ ਦੇ ਉੱਤੇ ਪੰਜਾਬ ਸਟੇਟ aeronautical engineering ਕਰਵਾਇਆ ਜਾਂਦਾ ਹੈ। ਔਰ ਇਹ ਸਭ ਤੋਂ ਵੱਡੀ ਵਿਲੱਖਣੀ ਗੱਲ ਇਹ ਹੈ ਕਿ ਪੰਜਾਬ ਗਵਰਨਮੈਂਟ ਦਾ ਸਿਰਫ ਇੱਕੋ ਕਾਲਜ ਹੈ ਜਿੱਥੇ ਦੋਨੋਂ engineering ਦੇ ਕੋਰਸਸ ਅਵੇਲੇਬਲ ਨੇ।
ਜੀ ਜੀ
ਔਰ ਐਵੀਏਸ਼ਨ ਸੈਕਟਰ ਜੋ ਐਕਸਪੈਂਡ ਕਰ ਰਿਹਾ ਹੈ, ਸਾਰੀ ਦੁਨੀਆ 'ਚ ਕਰ ਰਿਹਾ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਕਰ ਰਿਹਾ, ਉਸ ਦੇ ਵਿੱਚ ਜਾ ਕੇ ਆਪਣੀਆਂ ਸਰਵਿਸਿਜ਼ ਦੇਣ, ਚਾਹੇ ਉਹ ਐਰੋਪਲੇਨਸ ਨੇ, ਚਾਹੇ ਉਹ space ਸ਼ਟਲਸ ਨੇ, ਚਾਹੇ ਉਹ D R D O ਹੈ, ਚਾਹੇ ਹਿੰਦੁਸਤਾਨ ਐਰੋਨੋਟਿਕਸ ਲਿਮਟਿਡ ਹੈ, ਚਾਹੇ ਉਹ ਏਅਰਲਾਈਨਸ ਨੇ।
ਜੀ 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 ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Host Punjab Tv ਤੇ ਮੈਂ ਹਾਂ ਅਰਵਿੰਦਰ ਸਿੰਘ। ਅੱਜ ਅਸੀਂ ਇੱਕ ਖਾਸ ਜਗ੍ਹਾ ਤੇ ਬੈਠੇ ਹਾਂ ਤੇ ਉੱਥੇ ਮਕਸਦ ਵੀ ਸਾਡਾ ਇਹ ਹੈ ਕਿ ਅਸੀਂ ਤੁਹਾਨੂੰ ਉਹ ਜਾਣਕਾਰੀ ਸਾਂਝੀ ਕਰ ਸਕੀਏ ਜਿਹੜੀ ਸ਼ਾਇਦ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਪਤਾ ਹੀ ਨਹੀਂ ਹਲੇ ਤੱਕ। ਔਰ ਜੇਕਰ ਮੈਂ ਗੱਲ ਕਰਾਂ ਪਟਿਆਲੇ ਦੀ, ਤਾਂ ਪਟਿਆਲੇ ਦੇ ਵੀ ਬਹੁਤੇ ਲੋਕਾਂ ਨੂੰ ਇੱਥੇ ਬਾਰੇ ਨਹੀਂ ਪਤਾ। ਇਹ ਅਜਿਹੀ ਜਗ੍ਹਾ ਹੈ, ਕਿਉਂਕਿ ਅਕਸਰ ਦੇਖਣ ਦੇ ਵਿੱਚ ਆਇਆ ਕਿ ਜਦੋਂ ਬੱਚਾ ਸਕੂਲ ਜਾਣ ਲੱਗਦਾ, ਮਾਪਿਆਂ ਨੂੰ ਬੜੀ ਚਿੰਤਾ ਹੁੰਦੀ ਹੈ, ਤੇ ਜਦੋਂ ਬਾਰ੍ਹਵੀਂ ਤੋਂ ਬਾਅਦ ਬੱਚੇ ਨੇ ਅੱਗੇ ਕਾਲਜਾਂ ਦੇ ਵਿੱਚ ਜਾਣਾ ਹੁੰਦਾ, ਉਦੋਂ ਮਾਪਿਆਂ ਨੂੰ ਬੜੀ ਚਿੰਤਾ ਹੁੰਦੀ ਹੈ। ਤੇ ਅਸੀਂ ਉਸੇ ਹੱਲ ਲਈ ਅੱਜ ਤੁਹਾਡੇ ਨਾਲ ਉਹਨਾਂ ਨੂੰ ਰੂਬਰੂ ਕਰਾਵਾਂਗੇ ਜਿਹੜੇ ਤੁਹਾਨੂੰ ਇਹਦੇ ਬਾਰੇ ਕੁਝ ਚਾਨਣਾ ਚੰਗੀ ਤਰ੍ਹਾਂ ਪਾ ਸਕਦੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਅਹ ਜੇਕਰ ਅਸੀਂ ਇਹਨਾਂ ਦੀ ਗੱਲ ਕਰੀਏ ਤਾਂ ਡਾਕਟਰ ਬਲਰਾਜ ਜੀ ਇੱਥੇ ਦੇ ਡਾਇਰੈਕਟਰ ਨੇ, ਜਿਹੜੇ ਅੱਜ ਸਾਨੂੰ ਉਹ ਜਾਣਕਾਰੀਆਂ ਦੇਣਗੇ ਜਿਹੜੀਆਂ ਮੇਰੇ ਖਿਆਲ ਨਾਲ ਡਾਕਟਰ ਸਾਹਿਬ ਮੈਨੂੰ ਲੱਗਦਾ ਪੰਜਾਬ ਕੀ ਪਟਿਆਲੇ ਦੇ ਵਿੱਚ ਵੀ ਸ਼ਾਇਦ ਨਹੀਂ ਪਤਾ।
ਨਹੀਂ ਪਤਾ ਜੀ, ਨਹੀਂ ਪਤਾ।
ਤੇ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਜਾਣਨਾ ਚਾਹਾਂਗਾ ਕਿ ਜਿਹੜਾ ਇਹ ਕਾਲਜ ਹੈ, ਅੱਜ ਤੱਕ ਇਹ ਕਿਉਂ ਇਸ ਤਰ੍ਹਾਂ ਹੋਇਆ ਵੀ ਇਹ ਛੁਪਿਆ ਬੈਠਿਆ, ਜਦ ਕਿ ਤੁਸੀਂ ਇੰਨੇ ਬੱਚੇ, ਜਿਵੇਂ ਤੁਸੀਂ ਦੱਸ ਰਹੇ ਸੀ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ, ਤਾਂ ਇੱਥੋਂ ਦੇ ਬੱਚੇ ਜਿਹੜੇ ਨੇ nasa ਦੇ ਵਿੱਚ ਜਾਂ ਹੋਰ ਅੱਛੀਆਂ ਥਾਵਾਂ ਦੇ ਉੱਤੇ ਜਾ ਕੇ ਉਹ ਲੱਗੇ ਨੇ, ਪਰ ਫਿਰ ਵੀ ਇਹ ਖਜ਼ਾਨਾ ਛੁਪਿਆ ਕਿਉਂ ਹੋਇਆ?
ਸਰ, ਬੇਸਿਕਲੀ ਜੋ ਇਹ ਪੰਜਾਬ ਸਟੇਟ aeronautical engineering ਕਾਲਜ ਹੈ, ਇਹ ਜਦੋਂ ਸੈਂਟਰ ਸਰਕਾਰ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਨਵੀਂ ਪਾਲਿਸੀ ਲੈ ਕੇ ਆਏ ਕਿ ਅਸੀਂ ਐਵੀਏਸ਼ਨ ਸੈਕਟਰ ਨੂੰ ਐਕਸਪੈਂਡ ਕਰਨਾ ਹੈ, ਉਸ ਦੇ ਅਧੀਨ ਜੋ ਸਾਡੇ ਉਸ ਸਮੇਂ ਦੇ ਮ- ਪੰਜਾਬ ਦੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ ਜੀ, ਉਹ ਇੱਕ ਵਿਜ਼ਨ ਲੈ ਕੇ ਆਏ ਕਿ ਅਸੀਂ ਸਿਵਲ ਐਰੋਡਰੋਮ ਪਟਿਆਲੇ ਦੇ ਵਿੱਚ ਵੀ ਐਰੋਨੌਟਿਕਸ ਐਂਡ ਐਰੋਸਪੇਸ ਰਿਲੇਟਡ ਅਸੀਂ ਕਾਲਜ ਖੋਲ੍ਹਣਾ, ਜਿਹਦੇ ਵਿੱਚ ਇਕੱਲੇ ਐਵੀਏਸ਼ਨ ਸੈਕਟਰ ਨਾਲ ਰਿਲੇਟਡ ਸਾਰੇ ਕੋਰਸਸ ਹੋਣਗੇ, engineering as well as management ਦੇ। ਇਹਦੇ ਵਿੱਚ ਸਰ ਕੀ ਹੋਇਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕਾਲਜ ਇਨ ਸ਼ੇਪ ਆਇਆ ਔਰ ਆਉਣ ਦੇ ਵਕਤ ਹੀ ਇਹਨੂੰ ਜੋ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਹੈ, ਉਹਦਾ ਕੰਸਟੀਟਿਊਟ ਕਾਲਜ ਬਣਾ ਦਿੱਤਾ ਗਿਆ।
ਜੀ।
ਸ਼ੁਰੂ ਦੇ ਵਿੱਚ ਇਹ ਕਾਲਜ ਇੱਕ ਬ੍ਰਾਂਚ ਨਾਲ ਸ਼ੁਰੂ ਹੋਇਆ। ਐਡਵਰਟਾਈਜ਼ਮੈਂਟ ਕੋਈ ਸਾਡੀ ਯੂਨੀਵਰਸਿਟੀ ਦੇ ਵੱਲੋਂ ਜ਼ਿਆਦਾ ਨਾ ਯੂਨੀਵਰਸਿਟੀ ਦੀ ਕੀਤੀ ਜਾਂਦੀ ਹੈ, ਨਾ ਹੀ ਇਸ ਕਾਲਜ ਦੀ ਕੀਤੀ ਜਾਂਦੀ ਹੈ।
ਜੀ।
ਉਹਦੇ ਅਲੱਗ-ਅਲੱਗ ਰੀਜ਼ਨ ਨੇ, ਉਹ ਰੀਜ਼ਨਾਂ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ, ਪਰ ਅਸੀਂ ਆਪਦੀ ਐਡਵਰਟਾਈਜ਼ਮੈਂਟ ਜਾਂ ਬੱਚਿਆਂ ਤੱਕ ਇਸ ਕਾਲਜ ਦਾ ਨਾਮ ਪਹੁੰਚਾਉਣ ਲਈ ਅਸੀਂ ਆਪਣੀਆਂ ਖੁਦ ਐਫਰਟਾਂ ਕਰਦੇ ਹਾਂ।
ਜੀ। ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਵੀ ਪੰਜਾਬ ਸ- ਅ, ਦੇ ਗਵਰਨਮੈਂਟ ਦੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲਸ ਨੇ, ਸਕੂਲ ਆਫ ਐਮੀਨੈਂਸ ਨੇ, ਆਦਰਸ਼ ਸਕੂਲ ਨੇ, ਉਹਨਾਂ 'ਚ ਬਹੁਤ ਅੱਛੇ ਬੱਚੇ ਪਏ ਨੇ, ਮੈਰੀਟੋਰੀਅਸ ਬੱਚੇ ਪਏ ਨੇ, ਜਿਨ੍ਹਾਂ ਨੂੰ ਇਸ ਫੀਲਡ ਦਾ ਪਤਾ ਹੀ ਨਹੀਂ।
ਜੀ। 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 ਜੀ।
ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਜਾ ਕੇ, ਜਿਹਦੇ ਵਿੱਚ ਅਸੀਂ ਤਕਰੀਬਨ ਤਿੰਨ ਮਹੀਨੇ, ਚਾਰ ਮਹੀਨੇ ਸਾਡੀਆਂ ਟੀਮਾਂ ਜਾਂਦੀਆਂ ਨੇ ਰੈਗੂਲਰ ਬੇਸਿਸ ਤੇ, ਔਰ ਮੈਂ ਬੜਾ ਲੀਡ ਕਰਕੇ ਜਾਂਦਾ।
ਜੀ।
ਚਾਲੀ ਪੰਤਾਲੀ ਕਾਲਜ ਸਕੂਲ ਮੈਂ ਪਿਛਲੇ ਸਾਲ ਵੀ ਵਿਜ਼ਿਟ ਕੀਤੇ ਵਿੰਟਰ ਦੇ ਸੀਜ਼ਨ ਦੇ ਵਿੱਚ, ਜਦੋਂ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਫਰਵਰੀ ਤੋਂ ਬਾਅਦ ਇਹਨਾਂ ਦੇ ਐਗਜ਼ਾਮ ਹੋ ਜਾਂਦੇ ਨੇ ਪਲੱਸ ਟੂ ਦੇ।
ਜੀ। ਜੀ।
ਬਿਲਕੁਲ ਤੁਹਾਡੀ ਸਹੀ ਗੱਲ ਹੈ, ਕਿਉਂਕਿ ਐਡਵਰਟਾਈਜ਼ਮੈਂਟ ਹੈ ਨਹੀਂ, ਸੋਸ਼ਲ ਮੀਡੀਆ ਤੇ ਐਡਵਰਟਾਈਜ਼ਮੈਂਟ ਹੈ ਨਹੀਂ, ਨਿਊਜ਼ਪੇਪਰ 'ਚ ਐਡਵਰਟਾਈਜ਼ਮੈਂਟ ਹੈ ਨਹੀਂ।
ਜੀ। ਜੀ। ਜੀ।
ਇਸ ਕਰਕੇ ਬਹੁਤੇ ਪੰਜਾਬ ਦੇ ਬੱਚਿਆਂ ਨੂੰ, ਇਨ ਪਾਰਟਿਕੂਲਰ ਮਾਲਵੇ ਦੇ ਬੱਚਿਆਂ ਨੂੰ, ਜਾਂ ਇਹ ਕਹਿ ਲਓ ਪਟਿਆਲੇ ਜ਼ਿਲ੍ਹੇ ਦੇ ਬੱਚਿਆਂ ਨੂੰ ਨਹੀਂ ਪਤਾ ਇਸ ਬਾਰੇ।
ਜੀ। ਜੀ। ਜੀ।
ਜ- ਪਰ ਜਿੱਥੇ ਅਸੀਂ ਜਾਂਦੇ ਹਾਂ, ਜਾ ਕੇ ਅਸੀਂ ਇਸ ਕਾਲਜ ਬਾਰੇ ਦੱਸਦੇ ਹਾਂ, ਇਸ ਦੇ ਕੋਰਸਸ ਬਾਰੇ ਦੱਸਦੇ ਹਾਂ ਔਰ ਇਸ ਦੇ ਆਉਣ ਵਾਲੇ ਭਵਿੱਖ ਲਈ ਦੱਸਦੇ ਹਾਂ ਕਿ ਜੋ ਬੱਚੇ ਸਾਡੇ ਕੋਲ ਐਵੀਏਸ਼ਨ ਰਿਲੇਟਡ ਕੋਰਸਸ ਕਰਨਗੇ, ਚਾਹੇ ਉਹ engineering ਦੇ ਨੇ, ਚਾਹੇ ਉਹ ਮੈਨੇਜਮੈਂਟ ਦੇ ਨੇ, ਉਹਨਾਂ ਦੀ ਹੰਡਰਡ ਪਰਸੈਂਟ ਪਲੇਸਮੈਂਟ ਹੋਊ।
ਜੀ। ਜੀ।
ਔਰ ਸਾਡੇ ਕੋਲੇ ਪਿਛਲਾ ਰਿਕਾਰਡ ਇਹ ਹੈ ਕਿ ਸਾਡੇ ਕੋਲੇ ਆਲਮੋਸਟ ਬੱਚੇ ਸਾਰੇ ਐਡਜਸਟਡ ਨੇ।
ਮੈਂ ਇੱਥੇ ਇੱਕ ਗੱਲ ਦਰਸ਼ਕਾਂ ਨੂੰ ਖਾਸ ਤੌਰ ਤੇ ਦੱਸਣਾ ਚਾਹਾਂਗਾ ਕਿ ਇਹ ਗੱਲ ਮੈਂ ਅ, ਬਾਅਦ ਦੇ ਵਿੱਚ ਵੀ ਰਿਪੀਟ ਕਰਾਂਗਾ ਕਿ ਇਹ ਪਟਿਆਲੇ ਦੇ ਉਸ ਹਿੱਸੇ ਦੇ ਵਿੱਚ ਹੈ। ਜੇਕਰ ਤੁਸੀਂ ਪਟਿਆਲੇ ਤੋਂ ਰਜਿੰਦਰਾ ਹਸਪੀਟਲ ਤੇ ਰਜਿੰਦਰਾ ਹਸਪੀਟਲ ਤੋਂ ਅਗਰ ਸੰਗਰੂਰ ਵੱਲ ਨੂੰ ਜਾਈਏ ਤਾਂ ਅੱਧ ਰਸਤੇ 'ਚ ਭਾਖੜੇ ਤੋਂ ਪਹਿਲ ਭਾਖੜਾ ਤੋਂ ਪਹਿਲਾਂ ਹੀ ਇਹ ਖੱਬੇ ਹੱਥ ਹੈ ਕਾਲਜ। ਤੇ ਮੈਂ ਹੁਣ ਅਗਲੀ ਜਾਣਕਾਰੀ ਡਾਕਟਰ ਬਲਰਾਜ ਜੀ ਤੁਹਾਡੇ ਤੋਂ ਲੈਣੀ ਚਾਹਾਂਗਾ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਨਿਆਣੇ ਨੇ ਸਕੂਲ ਜਾਣਾ ਹੁੰਦਾ ਨਾ, ਤੇ ਉਹ ਮਾਪਿਆਂ ਨੂੰ ਚਿੰਤਾ ਹੁੰਦੀ ਹੈ ਵੀ ਲਾਈਏ ਕਿੱਥੇ। ਤੇ ਇਸੇ ਤਰ੍ਹਾਂ ਜਦੋਂ ਬਾਰ੍ਹਵੀਂ ਤੋਂ ਬਾਅਦ ਬੱਚਿਆਂ ਨੂੰ ਉਹਨਾਂ ਨੇ ਲਾਣਾ ਹੁੰਦਾ ਤੇ ਮਾਪਿਆਂ ਨੂੰ ਬੜੀ ਚਿੰਤਾ ਹੁੰਦੀ ਹੈ ਕਿ ਅੱਗੇ ਕੋਰਸ ਕਰਾਈਏ ਕਿਹੜਾ, ਤੇ ਬੱਚੇ ਉਹਨਾਂ ਤੋਂ ਵੱਧ ਚਿੰਤਾ ਦੇ ਵਿੱਚ ਹੁੰਦੇ ਨੇ। ਅਕਸਰ ਮੈਂ ਦੇਖਿਆ ਹੈ ਵੀ ਜਿਹੜੇ ਬੱਚੇ ਨੇ ਉਹ ਜ਼ਿਆਦਾਤਰ medical line, non medical line ਜਾਂ ਕਮਰਸ, ਤੇ ਅੱਧ- ਜੇ ਉਹਦੇ ਵਿੱਚ ਵੀ ਇੱਕ ਪਾਰਟਿਕੂਲਰ ਕੁਝ ਲਾਈਨਾਂ ਬਾਰੇ ਪਤਾ ਹੈ, ਪਰ ਇਸ ਕਾਲਜ ਬਾਰੇ ਜਾਂ ਇਹਨਾਂ ਡਿ- ਇੱਥੇ ਕਿਹੜੇ-ਕਿਹੜੇ ਕੋਰਸਿਸ ਹੋ ਸਕਦੇ ਆ, ਉਹ ਜ਼ਰੂਰ ਤੁਸੀਂ ਜਾਣਨਾ।
ਸਰ, ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਲਜ ਸ਼ੁਰੂ ਹੋਇਆ, ਉਦੋਂ ਇੱਥੇ ਸਿਰਫ ਬੀਟੈਕ aeronautical engineering ਕੀਤੀ।
ਜੀ।
ਤੁਹਾਨੂੰ ਮੈਂ ਜਿਵੇਂ ਦੱਸਿਆ ਹੈ ਕਿ ਕੋਰਸਸ ਸਾਡੇ ਕੋਲੇ ਦੋ engineering ਦੇ ਨੇ, ਐਟ ਪ੍ਰੈਜ਼ੈਂਟ ਪੰਜ ਮੈਨੇਜਮੈਂਟ ਦੇ ਨੇ, ਸੱਤੇ ਕੋਰਸ ਸਾਡੇ ਕੋਲੇ ਐਵੀਏਸ਼ਨ ਰਿਲੇਟਡ ਨੇ।
ਜੀ। ਜੀ।
ਐਵੀਏਸ਼ਨ ਮਤਲਬ ਨੂੰ ਅਗਰ ਪੰਜਾਬੀ ਸਮਝਣ ਦੀ ਕੋਸ਼ਿਸ਼ ਕਰੀਏ, ਇਹਨੂੰ ਆਪਾਂ ਕਹਿੰਦੇ ਆ ਉੱਡਣਬਾਜੀ।
ਜੀ ਜੀ ਜੀ
ਇਹ space ਸ਼ਟਲਸ ਲਈ, ਐਰੋਪਲੇਨਸ ਲਈ, ਉਹਨਾਂ ਦੇ ਡਿਜ਼ਾਈਨ ਲਈ ਡਿਜ਼ਾਈਨ ਕੋਰਸਸ engineering ਦੇ ਯੂਜ਼ ਕੀਤੇ ਜਾਂਦੇ ਨੇ।
ਜੀ।
ਜੋ ਬੀਟੈਕ aeronautical engineering engineering ਹੈ, ਉਹਦੇ ਵਿੱਚ ਅਸੀਂ ਜਹਾਜ਼ਾਂ ਦਾ, ਐਰੋਪਲੇਨਸ ਦਾ, ਜਿਹੜੇ ਡੋਮੈਸਟਿਕ ਯੂਜ਼ ਹੁੰਦੇ ਨੇ, ਇੰਟਰਨੈਸ਼ਨਲ ਏਅਰਲਾਈਨਸ ਹੁੰਦੇ ਨੇ, ਕਾਰਗੋ ਦੇ ਹੁੰਦੇ ਨੇ, ਇਹ ਸਾਰੇ ਜਹਾਜ਼ਾਂ ਦਾ ਡਿਜ਼ਾਈਨ ਕਰਨਾ ਸਿਖਾਉਂਦੇ ਆ ਇਹਨਾਂ ਦੋ। ਔਰ ਜੋ ਐਰੋਸਪੇਸ engineering ਦਾ ਕੋਰਸ ਹੈ, ਉਹਦੇ ਵਿੱਚ ਜਿੰਨੇ space shuttle ਜਾਂਦੇ ਨੇ, ਚਾਹੇ ਉਹ chandrayaan ਗਿਆ, ਚਾਹੇ ਉਹ nasa ਨੇ ਭੇਜਿਆ, ਚਾਹੇ ਉਹ ਇੰਡੀਅਨ space ਰਿਸਰਚ ਆਰਗੇਨਾਈਜੇਸ਼ਨ ਨੇ ਉੱਪਰ ਭੇਜਿਆ, ਗਗਨਯਾਨ ਨੇ ਜਾਣਾ ਅੱਗੇ ਨੀਅਰ ਫਿਊਚਰ ਦੇ ਵਿੱਚ, ਇਹਨਾਂ ਸਾਰਿਆਂ ਦਾ structural design, propulsion design, aerodynamics design ਜਿੰਨਾ ਵੀ ਟੋਟਲ ਹੁੰਦਾ ਹੈਗਾ, ਉਹ ਸਾਡੇ ਇੱਥੇ ਸੌਫਟਵੇਅਰਸ ਦੇ ਉੱਤੇ ਤੇ ਹਾਰਡਵੇਅਰ ਦੇ ਉੱਤੇ ਪੰਜਾਬ ਸਟੇਟ aeronautical engineering ਕਰਵਾਇਆ ਜਾਂਦਾ ਹੈ। ਔਰ ਇਹ ਸਭ ਤੋਂ ਵੱਡੀ ਵਿਲੱਖਣੀ ਗੱਲ ਇਹ ਹੈ ਕਿ ਪੰਜਾਬ ਗਵਰਨਮੈਂਟ ਦਾ ਸਿਰਫ ਇੱਕੋ ਕਾਲਜ ਹੈ ਜਿੱਥੇ ਦੋਨੋਂ engineering ਦੇ ਕੋਰਸਸ ਅਵੇਲੇਬਲ ਨੇ।
ਜੀ। ਜੀ।
ਔਰ ਜਿਹੜੇ ਮੈਨੇਜਮੈਂਟ ਦੇ ਕੋਰਸਸ ਨੇ, ਮੈਨੇਜਮੈਂਟ ਦੇ ਕੋਰਸਾਂ ਦੇ ਵਿੱਚ ਸਾਡੇ ਕੋਲੇ B M S ਹੈ, ਜਿਹਨੂੰ ਅਸੀਂ ਬੈਚਲਰ ਆਫ ਮੈਨੇਜਮੈਂਟ ਸਟੱਡੀਜ਼ ਕਹਿੰਦੇ ਆ।
ਜੀ।
ਇਹ ਅਸੀਂ ਸਪੈਸ਼ਲਾਈਜੇਸ਼ਨ ਜਿਹੜੀ ਹੈ, ਉਹ ਹੈ ਏਅਰਲਾਈਨ ਟੂਰਿਜ਼ਮ ਐਂਡ ਹਸਪਿਟੈਲਿਟੀ। ਇਹ ਤਿੰਨ ਸਾਲ ਦਾ ਕੋਰਸ ਹੈ ਪਲੱਸ ਟੂ ਤੋਂ ਬਾਅਦ। ਸਾਡੇ ਕੋਲੇ B B A ਹੈ, aviation management. B B A aviation management ਜਿਹੜਾ ਸਾਡਾ ਕੋਰਸ ਹੈ, ਇਹ ਵੀ ਤਿੰਨ ਸਾਲ ਦਾ ਹੈ ਪਲੱਸ ਟੂ ਤੋਂ ਬਾਅਦ।
ਜੀ।
ਸਾਡੇ ਕੋਲੇ B C A ਹੈ, ਉਹ ਵੀ ਤਿੰਨ ਸਾਲ ਦਾ ਕੋਰਸ ਹੈ ਪਲੱਸ ਟੂ ਤੋਂ ਬਾਅਦ। ਔਰ ਸਾਡੇ ਕੋਲ ਇੱਕ ਬੜਾ ਵਿਲੱਖਣਾ ਕੋਰਸ ਹੈ B Com, ਜਿਸ ਦਾ ਨਾਮ ਹੈ Aviation Logistics and Supply Chain Management।
ਜੀ।
ਇਹ ਪਲੱਸ ਟੂ ਕਾਮਰਸ ਦੇ ਬੱਚਿਆਂ ਲਈ ਹੈ, ਇਹ ਵੀ ਤਿੰਨ ਸਾਲ ਦਾ।
ਜੀ।
ਇਹਨਾਂ ਸਾਰੇ ਕੋਰਸਾਂ ਲਈ ਇੱਕ ਤਾਂ ਅਸੀਂ ਫ੍ਰੈਂਚ ਕੰਪਲਸਰੀ ਕੀਤੀ ਹੋਈ ਹੈ, ਕਿਉਂਕਿ ਜਿਹੜੇ ਬੱਚੇ ਇੱਥੋਂ ਨਿਕਲਦੇ ਨੇ ਮੈਨੇਜਮੈਂਟ ਦੇ, ਚਾਹੇ ਉਹ B M S ਹੈ, ਚਾਹੇ ਉਹ B B A ਹੈ, ਚਾਹੇ ਉਹ B C A ਹੈ, ਚਾਹੇ ਉਹ B Com ਹੈ, ਚਾਹੇ M B A ਹੈ, ਸਾਡੇ ਕੋਲ M B A we aviation management ਦੀ ਹੈ।
ਜੀ। ਜੀ। ਜੀ।
ਇਹਨਾਂ ਲਈ ਅਸੀਂ ਫ੍ਰੈਂਚ ਕੋਰਸ ਸਿਖਾਇਆ ਗਿਆ, ਕਿਉਂਕਿ ਦੁਨੀਆ ਦੀ ਬਹੁਤ ਪਾਪੂਲੇਸ਼ਨ ਇੰਗਲਿਸ਼ ਤੋਂ ਬਾਅਦ ਫ੍ਰੈਂਚ ਬੋਲਦੀ ਹੈ।
ਜੀ।
ਔਰ ਮੈਨੂੰ ਦੱਸਣ 'ਚ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਬੱਚੇ ਬਹੁਤ ਬਹੁਤ ਚੰਗੀਆਂ ਏਅਰਲਾਈਨਸ ਦੇ ਵਿੱਚ, ਚੰਗੇ ਚੰਗੇ ਏਅਰਪੋਰਟਸ ਦੇ ਵਿੱਚ ਇੱਥੋਂ ਕੋਰਸ ਕਰਕੇ ਵੈਲ ਪਲੇਸਡ ਹੋਏ ਹੋਏ ਨੇ, ਐਸ ਫਾਰ ਐਸ ਮੈਨੇਜਮੈਂਟ ਦੇ ਕੋਰਸ ਕੰਸਰਨ ਨੇ। ਅਗਰ engineering ਦੇ ਕੋਰਸ, ਤੁਹਾਨੂੰ ਮੈਂ ਜਿਹਦੀ ਪਹਿਲਾਂ ਦੱਸਿਆ, engineering ਦੇ ਕੋਰਸਾਂ ਬਾਰੇ ਮੈਂ ਦੱਸਾਂ, ਸਾਡੇ ਬੱਚਿਆਂ ਨੇ nasa ਦੇ ਕੰਪੀਟੀਸ਼ਨਾਂ 'ਚ ਪਾਰਟਿਸਿਪੇਟ ਕੀਤਾ, ਉੱਥੋਂ ਪੋਜੀਸ਼ਨਾਂ ਲਈਆਂ।
ਜੀ। ਜੀ।
ਸਾਡੇ ਬੱਚਿਆਂ ਨੇ ਆਈਆਈਟੀ ਬੰਬੇ ਦੇ ਏਰੋਸਪੇਸ engineering ਡਿਪਾਰਟਮੈਂਟ ਹਰ ਸਾਲ ਕੰਪੀਟੀਸ਼ਨ ਕਰਵਾਉਂਦਾ ਹੈ, ਉੱਥੋਂ ਪੋਜੀਸ਼ਨਾਂ ਲਈਆਂ।
ਜੀ। ਜੀ।
ਔਰ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਹੈ ਕਿ ਜਿੰਨੇ ਸਾਡੇ ਬੱਚੇ ਨੇ engineering ਵਾਲੇ, ਇਹ ਚਾਰ ਸਾਲ ਦਾ ਕੋਰਸ ਹੈ ਪਲੱਸ ਟੂ ਨਾਨ ਮੈਡੀਕਲ ਤੋਂ ਬਾਅਦ, ਅੱਠ ਸਮੈਸਟਰ ਹੋ ਗਏ।
ਜੀ। ਜੀ। ਜੀ।
ਅਸੀਂ ਦੂਸਰੇ ਸਮੈਸਟਰ ਤੋਂ ਬਾਅਦ ਪੰਤਾਲੀ ਦਿਨ ਦੀ ਟ੍ਰੇਨਿੰਗ ਦਿੰਨੇ ਆ, ਉਹ ਕਾਲਜ ਦੇ ਵਿੱਚ ਹੁੰਦੀ ਹੈ।
ਜੀ।
ਚੌਥੇ ਸਮੈਸਟਰ ਤੋਂ ਬਾਅਦ ਪੰਤਾਲੀ ਦਿਨ ਦੀ ਟ੍ਰੇਨਿੰਗ ਦਿੰਨੇ ਆ, ਉਹ ਬਾਹਰ ਹੁੰਦੀ ਹੈ। ਛੇਵੇਂ ਸਮੈਸਟਰ ਤੋਂ ਬਾਅਦ ਪੰਤਾਲੀ ਦਿਨ ਦੀ ਟ੍ਰੇਨਿੰਗ ਤੇ ਭੇਜਦੇ ਆ, ਉਹ ਬਾਹਰ ਹੁੰਦੀ ਹੈ।
ਜੀ।
ਔਰ ਅੱਠਵੇਂ ਸਮੈਸਟਰ ਤੋਂ ਬਾਅਦ ਅਸੀਂ ਦੇ ਵਿੱਚ ਛੇ ਮਹੀਨੇ ਦੀ ਟ੍ਰੇਨਿੰਗ ਤੇ ਭੇਜਦੇ ਹਾਂ।
ਜੀ।
ਔਰ ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਸਾਡੇ ਬੱਚੇ ਹਿੰਦੁਸਤਾਨ ਐਰੋਨੌਟਿਕਸ ਲਿਮਟਿਡ, ਜਿਹੜੇ ਚੌਪਰਸ ਬਣਾਉਂਦੇ ਨੇ ਇੰਡੀਅਨ ਡਿਫੈਂਸ ਸਿਸਟਮ ਲਈ, ਨਾਸਿਕ ਤੇ ਲਖਨਊ, ISRO, Indian Space Organisation, D R D O, Defence Research and Development Organisation, I I T Bombay Aerospace Engineering Department, I I T Roorkee, I I T Kanpur, I I T Guwahati, I I T Ropar, I I T Mandi ਇਹਨਾਂ ਸਾਰਿਆਂ ਦੇ ਵਿੱਚ ਸਾਡੇ ਬੱਚੇ ਛੇ ਮਹੀਨੇ ਦੀ ਟ੍ਰੇਨਿੰਗ ਤੇ ਜਾਂਦੇ ਨੇ ਔਰ ਆਲਮੋਸਟ ਟ੍ਰੇਨਿੰਗ ਤੋਂ ਬਾਅਦ ਉੱਥੇ ਹੀ ਪ੍ਰੋਜੈਕਟ 'ਚ ਇਨਵੋਲਵ ਹੋ ਜਾਂਦੇ ਨੇ।
ਜੀ। ਜੀ। ਜੀ ਜੀ
ਉਹਨਾਂ ਕੋਲ ਬੜੇ ਡਿਫੈਂਸ ਸਿਸਟਮ ਦੇ, ਏਅਰਲਾਈਨਸ ਦੇ ਪ੍ਰੋਜੈਕਟ ਆਉਂਦੇ ਨੇ ਲੇਟੈਸਟ ਟੈਕਨੋਲੋਜੀ ਦੇ ਉੱਪਰ ਔਰ ਉਹ ਉੱਥੇ ਇਨਵੋਲਵ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਦੀ ਉੱਥੇ ਹੀ ਪਲੇਸਮੈਂਟ ਹੋ ਜਾਂਦੀ ਹੈ।
ਜੀ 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 ਜੀ
ਮੇਰਾ ਖਿਆਲ ਹੈ ਮੇਰੇ ਕੋਲ engineering ਦੇ ਦੋ ਬੈਚ ਪਾਸ ਆਊਟ ਹੋ ਗਏ।
ਜੀ
ਅਠਾਰਾਂ ਤੋਂ ਬਾਈ ਵਾਲਾ ਪਾਸ ਆਊਟ ਹੋ ਗਿਆ, ਉੱਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਵਾਲਾ ਬੈਚ ਪਾਸ ਆਊਟ ਹੋ ਗਿਆ।
ਜੀ।
ਕੋਈ ਵੀ ਬੱਚਾ ਪਲੇਸਡ ਨਹੀਂ। ਮੇਰੇ ਬੱਚੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ Indian Institute of Sciences Bangalore, ਬਹੁਤ ਬੜੀ ਫੇਮਸ ਆਰਗੇਨਾਈਜੇਸ਼ਨ ਹੈ ਗਵਰਨਮੈਂਟ ਦੀ, ਉੱਥੇ ਛੇ ਮਹੀਨਿਆਂ ਦੀ ਟ੍ਰੇਨਿੰਗ ਕੀਤੀ ਔਰ ਉਹਨਾਂ ਦੀ ਅੱਗੇ ਪਲੇਸਮੈਂਟ ਇੰਗਲੈਂਡ ਹੋਈ।
ਜੀ ਜੀ ਜੀ
ਮੇਰਾ ਇੱਕ ਲੜਕਾ ਹੈ ਪਾਰਸ ਉਸ ਦਾ ਨਾਂ ਹੈ, ਸਮਾਣੇ ਦਾ ਹੈ।
ਜੀ
ਉਹ ਛੇ ਮਹੀਨੇ ਦੀ ਟ੍ਰੇਨਿੰਗ ਉਹਨੇ ਅੱਠਵੇਂ ਸਮੈਸਟਰ 'ਚ ਕੀਤੀ ਆਈਆਈਐਸਸੀ ਬੰਗਲੌਰ ਔਰ ਪਲੇਸਮੈਂਟ ਉਹਦੀ ਹੋਈ ਯੂਕੇ ਦੇ ਵਿੱਚ ਜਾ ਕੇ।
ਜੀ। ਜੀ।
ਬੱਚਿਆਂ ਨੂੰ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਕਿ ਪਲੱਸ ਟੂ ਦੇ ਬੱਚੇ ਨੇ, ਪੇਰੈਂਟਸ ਨੂੰ ਰਹਿੰਦਾ ਹੈ, ਬੱਚਿਆਂ ਨੂੰ ਨਹੀਂ ਰਹਿੰਦਾ ਪਤਾ ਲੱਗਦਾ, ਪੇਰੈਂਟਸ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਸਾਈਡ ਤੇ ਜਾਈਏ।
ਜੀ ਜੀ
ਜਿਹੜੇ ਮੈਨੇਜਮੈਂਟ ਦੇ ਕੋਰਸਸ ਨੇ, ਇਹ ਆਲਮੋਸਟ ਨਾਰਥ ਇੰਡੀਆ 'ਚ ਕਿਤੇ ਤੁਹਾਨੂੰ ਨਹੀਂ ਮਿਲਣਗੇ, ਜਿਵੇਂ B B A, aviation logistic and supply chain management ਹੈ, ਬੀ ਬੀਕਾਮ ਹੈ, B B A ਹੈ, B M S ਹੈ।
ਜੀ
ਕਿਉਂਕਿ ਇਹ ਜਿਹੜਾ ਕਾਲਜ ਹੈ, ਇਹ ਸੈਂਟਰ ਗਵਰਨਮੈਂਟ ਦੀ ਫੰਡਿੰਗ ਨਾਲ ਬਣਿਆ। ਰੂ- ਰੂਸਾ ਉਸ ਨੂੰ ਕਹਿੰਦੇ ਨੇ, ਰਾਸ਼ਟਰੀ ਉੱਚਤਰ ਸਿੱਖਿਆ ਅਭਿਆਨ। ਪੰਜਾਬ ਗਵਰਨਮੈਂਟ ਨੇ ਤੋਂ ਫੰਡਿੰਗ ਲਈ ਕਾਲਜ ਬਣਾਇਆ।
ਜੀ
ਅਸੀਂ ਇਕਵਿਪਮੈਂਟ ਵਗੈਰਾ ਖਰੀਦਿਆ। ਸਾਡੇ ਕੋਲੇ ਡਿਜ਼ਾਈਨ ਲਈ, ਚਾਹੇ ਉਹ ਐਰੋਡਾਇਨਾਮਿਕ ਡਿਜ਼ਾਈਨ ਹੈ, ਚਾਹੇ ਪ੍ਰੋਪਲਸ਼ਨ ਦਾ ਡਿਜ਼ਾਈਨ ਹੈ, ਚਾਹੇ ਏਅਰਕ੍ਰਾਫਟ ਦਾ ਡਿਜ਼ਾਈਨ ਹੈ, ਚਾਹੇ space shuttle ਦਾ ਡਿਜ਼ਾਈਨ ਹੈ।
ਜੀ।
ਅਸੀਂ nasa ਤੋਂ ਇੱਕ ਸੌਫਟਵੇਅਰ ਲਿਆ, ਨੈਸਟਰਨ ਲੀਗਲ ਸੌਫਟਵੇਅਰ ਹੈ, ਜਿਨ੍ਹਾਂ ਨੇ ਸਾਨੂੰ ਰਾਫਾਇਲ ਜਹਾਜ਼ ਦਿੱਤੇ। ਉਹ ਫਰਾਂਸ ਦੀ ਕੰਪਨੀ ਹੈ ਡਸੌਲਟ ਸਿਸਟਮਸ, ਅਸੀਂ ਉਹਨਾਂ ਤੋਂ ਕਟੀਆ ਵੀ ਫਾਈਵ ਦਾ ਸੌਫਟਵੇਅਰ ਲਿਆ ਹੋਇਆ ਹੈ। ਔਰ ਸਾਡੇ ਬੱਚਿਆਂ ਲਈ, ਬॉयਜ਼ ਐਂਡ ਗਰਲਜ਼ ਲਈ ਇਹ ਲੈਬਸ ਦਿਨ 'ਚ ਸਾਰਿਆਂ ਲਈ ਅਵੇਲੇਬਲ ਨੇ। ਅਗਰ ਲੜਕੇ ਤਿਆਰੀ ਕਰਨਾ ਚਾਹੁੰਦੇ ਨੇ, ਉਹ ਚੌਵੀ ਬਾਈ ਸੱਤ ਅਸੀਂ ਉਹਨਾਂ ਨੂੰ ਲੈਬ ਦੀਆਂ ਚਾਬੀਆਂ ਦੇ ਦਿੰਦੇ ਹਾਂ।
ਜੀ
ਉਹ ਇੱਥੇ ਬਹਿ ਕੇ ਤਿਆਰੀ ਕਰਦੇ ਨੇ ਔਰ ਅਲੱਗ-ਅਲੱਗ ਕੰਪੀਟੀਸ਼ਨ ਜੋ ਅਲੱਗ-ਅਲੱਗ ਆਈਆਈਟੀਜ਼ ਕਰਾਉਂਦੀਆਂ ਨੇ, ਉੱਥੇ ਪਾਰਟਿਸਿਪੇਟ ਕਰਕੇ ਪ੍ਰਾਈਜ਼ ਜਿੱਤ ਕੇ ਸਾਡੇ ਕੋਲੇ ਆਉਂਦੇ ਨੇ, ਜਿਹਦੇ ਨਾਲ ਸਾਡਾ ਮਾਣ ਵੱਧਦਾ ਹੈ, ਸਾਨੂੰ ਖੁਸ਼ੀ ਹੁੰਦੀ ਹੈ।
ਜੀ
ਔਰ ਮੋਸਟਲੀ ਬੱਚੇ ਮੇਰੇ ਕੋਲੇ ਪੰਜਾਬ ਦੇ ਨੇ, ਪਰ ਪੰਜਾਬ ਦੇ ਨਾਲ ਨਾਲ ਮੇਰੇ ਕੋਲੇ ਜੰਮੂ ਕਸ਼ਮੀਰ ਦੇ ਬੱਚੇ ਨੇ, ਉੱਤਰਾਖੰਡ ਦੇ ਬੱਚੇ ਨੇ, ਮਿਜ਼ੋਰਮ ਦੇ ਬੱਚੇ ਨੇ, ਮਹਾਰਾਸ਼ਟਰ ਦੇ ਬੱਚੇ ਨੇ, ਵੈਸਟ ਬੰਗਾਲ ਦੇ ਬੱਚੇ ਨੇ।
ਜੀ
ਇਹ ਬੱਚੇ ਵੀ ਮੇਰੇ ਕੋਲੇ engineering ਤੇ ਮੈਨੇਜਮੈਂਟ ਦੇ ਕੋਰਸ ਕਰਨੇ ਆਉਂਦੇ ਨੇ।
ਜੀ
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਅਪਰਚੂਨਿਟੀ ਬੱਚਿਆਂ ਨੂੰ ਨਹੀਂ ਅਵੇਲ ਕਰ ਪਾਉਂਦੇ, ਕਿਉਂਕਿ ਬੱਚਿਆਂ ਨੂੰ ਪੰਜਾਬ ਦੇ ਵਿੱਚ ਨਹੀਂ ਪਤਾ ਲੱਗ ਰਿਹਾ।
ਜੀ ਜੀ
ਪਰ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜਾ ਕੇ ਸਰਕਾਰੀ ਸਕੂਲਾਂ ਦੇ ਵਿੱਚ, ਗਵਰਨਮੈਂਟ ਦੇ ਸਰਕਾਰੀ ਸਕੂਲਾਂ ਵਿੱਚ, ਜਵਾਹਰ ਨਵੋਦਿਆ ਵਿਦਿਆਲਿਆਂ ਦੇ ਵਿੱਚ, ਕੇਂਦਰੀ ਵਿਦਿਆਲਿਆਂ ਦੇ ਵਿੱਚ, ਅਲੱਗ-ਅਲੱਗ ਜਗ੍ਹਾ ਜਾ ਕੇ ਅਸੀਂ ਸਾਡੀਆਂ ਟੀਮਾਂ ਜਾ ਕੇ ਦੱਸਣ ਤਾਂ ਕਿ ਬੱਚੇ ਇਸ ਅਪਰਚੂਨਿਟੀ ਨੂੰ ਅਵੇਲ ਕਰਨ।
ਜੀ ਜੀ ਜੀ
ਔਰ ਐਵੀਏਸ਼ਨ ਸੈਕਟਰ ਜੋ ਐਕਸਪੈਂਡ ਕਰ ਰਿਹਾ ਹੈ, ਸਾਰੀ ਦੁਨੀਆ 'ਚ ਕਰ ਰਿਹਾ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਕਰ ਰਿਹਾ, ਉਸ ਦੇ ਵਿੱਚ ਜਾ ਕੇ ਆਪਣੀਆਂ ਸਰਵਿਸਿਜ਼ ਦੇਣ, ਚਾਹੇ ਉਹ ਐਰੋਪਲੇਨਸ ਨੇ, ਚਾਹੇ ਉਹ space ਸ਼ਟਲਸ ਨੇ, ਚਾਹੇ ਉਹ drdo ਹੈ, ਚਾਹੇ ਹਿੰਦੁਸਤਾਨ ਐਰੋਨੌਟਿਕਸ ਲਿਮਟਿਡ ਹੈ, ਚਾਹੇ ਉਹ ਏਅਰਲਾਈਨਸ ਨੇ, ਚਾਹੇ ਉਹ ਪੰਜ ਸਟਾਰ, ਸੱਤ ਸਟਾਰ ਹੋਟਲਸ ਨੇ, ਜਿਵੇਂ B M S ਦਾ ਕੋਰਸ ਹੈ ਤੁਹਾਡਾ ਏਅਰਲਾਈਨ ਟੂਰਿਜ਼ਮ ਐਂਡ ਹਸਪਿਟੈਲਿਟੀ, ਬੜਾ ਵਾਸਟ ਸਕੋਪ ਹੈ ਔਰ ਸਪੈਸ਼ਲੀ ਇਹ syllabus airline tourism, hospitality, hotels ਲਈ ਮੈਨੇਜਮੈਂਟ ਦੇ ਕੋਰਸ ਡਿਜ਼ਾਈਨ ਕੀਤੇ ਗਏ ਨੇ।
ਜੀ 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 ਜੀ
ਔਰ ਮੇਰੇ ਕੋਲ ਅਗਰ ਤੁਸੀਂ ਮੇਰੇ ਬੱਚਿਆਂ ਨੂੰ ਮਿਲੋ, ਫਸਟ ਈਅਰ ਦਿਆਂ ਨੂੰ, ਆਲਮੋਸਟ ਉਹਨਾਂ ਦੀ ਸਟੂਡੈਂਟ ਇੰਡਕਸ਼ਨ ਪ੍ਰੋਗਰਾਮ ਚੱਲ ਰਿਹਾ ਹੈ ਔਰ ਬੜੇ ਖੁਸ਼ ਨੇ ਹੁਣ ਸਟੂਡੈਂਟ ਇੰਡਕਸ਼ਨ ਪ੍ਰੋਗਰਾਮ ਤੋਂ ਔਰ ਇੰਜੋਏ ਕਰ ਰਹੇ ਨੇ ਆ ਕੇ ਇੱਥੇ ਆਪਣੀ ਸਟੇ।
ਜੀ ਜੀ ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਡਾਕਟਰ ਬਲਰਾਜ ਜੀ, ਜਦੋਂ ਇੰਨਾ ਖਜ਼ਾਨਾ ਸਾਡੇ ਪੰਜਾਬ 'ਚ ਛੁਪਿਆ ਹੋਇਆ ਹੈ ਤੇ ਸਾਡਾ ਪੰਜਾਬ ਬਾਹਰਲੇ ਮੁਲਕਾਂ ਨੂੰ ਫੇਰ ਤੁਰਿਆ ਹੋਇਆ ਹੈ, ਤੁਹਾਨੂੰ ਕੀ ਲੱਗਦਾ ਇਹਦੇ 'ਚ ਵੱਡਾ ਕਾਰਨ ਕੀ ਹੈ?
ਇਹ ਬਿਲਕੁਲ ਸਹੀ ਹੈ ਸਰ। ਪਹਿਲੀ ਗੱਲ ਤਾਂ ਇਹ ਸੀ ਕਿ ਥੋੜਾ ਜਿਹਾ ਸਾਡੇ ਬੱਚਿਆਂ ਦੇ ਵਿੱਚ ਇੱਕ ਡਿਸਇਲੂਜ਼ਨਮੈਂਟ ਸੀ ਕਿ ਜੋ ਨਾਰਮਲ ਕੋਰਸਸ ਨੇ, ਨਾਰਮਲ engineering, ਜਿਵੇਂ ਮੇਰੀ ਇਲੈਕਟ੍ਰੋਨਿਕਸ ਦੀ ਕੀਤੀ ਹੈ, ਇਲੈਕਟ੍ਰੋਨਿਕਸ, ਮਕੈਨੀਕਲ, ਇਲੈਕਟ੍ਰੀਕਲ, ਇਹਨਾਂ ਦੀ ਉਨੀ ਵਧੀਆ ਪਲੇਸਮੈਂਟ ਹੈ ਨਹੀਂ।
ਜੀ ਜੀ
ਉਹਦਾ ਰੀਜ਼ਨ ਇੱਕ ਬੇਸਿਕ ਰੀਜ਼ਨ ਇਹ ਹੈ ਕਿ ਬੱਚੇ ਜ਼ਿਆਦਾ ਨੇ, ਜੌਬ ਕ੍ਰੀਏਟੀਵਿਟੀ ਘੱਟ ਹੈ।
ਜੀ
Normal B B A, normal BCom, normal B C A, normal Bachelor of Management Studies, ਜਿਹੜੇ ਨਾਰਮਲ ਬ੍ਰਾਂਚਸ ਨੇ, ਇਹਨਾਂ ਦੇ ਵਿੱਚ ਬੱਚਿਆਂ ਦੀ ਪ੍ਰੋਡਕਸ਼ਨ ਹੈ, ਬੱਚੇ ਡਿਗਰੀਆਂ ਕਰ ਰਹੇ ਨੇ, ਉਸ ਲੈਵਲ ਦੇ ਉੱਤੇ ਜਿੰਨੀ ਡਿਗਰੀ ਕਰ ਰਹੇ ਨੇ ਉਹਨੇ ਤੇ ਜੌਬ ਦੀ ਕ੍ਰੀਏਟੀਵਿਟੀ ਹੈ ਨਹੀਂ, ਤਾਂ ਬੱਚਿਆਂ 'ਚ ਇੱਕ ਡਿਸਇਲੂਜ਼ਨਮੈਂਟ ਹੈ।
ਜੀ। ਜੀ ਜੀ
ਪਾਰਟਿਕੂਲਰ ਪੰਜਾਬ ਦੇ ਵਿੱਚ ਉਹ ਆਇਲਸ ਕਰਕੇ ਬਾਹਰ ਜਾ ਰਹੇ ਨੇ।
ਜੀ
ਅਸੀਂ ਜਾ ਕੇ ਜੋ ਸਾਡੇ ਸਾਡੀ ਗਵਰਨਮੈਂਟ ਦਾ ਟੀਚਾ ਹੈ, ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੀ ਤੁਸੀਂ ਜਾ ਕੇ ਬੱਚਿਆਂ ਨੂੰ ਦੱਸੋ ਆਇਲਸ ਕਰਕੇ ਉਹ ਨਾ ਜਾਣ, ਉਹ ਪੰਜਾਬ ਦਾ ਬ੍ਰੇਨ ਡਰੇਨ ਨਾ ਹੋਵੇ।
ਜੀ ਜੀ ਜੀ
ਅਸੀਂ ਉਸ ਮੁੱਦੇ ਨੂੰ ਲੈ ਕੇ ਸਕੂਲਾਂ ਵਿੱਚ ਜਾਂਦੇ ਹਾਂ, ਬੱਚਿਆਂ ਨੂੰ ਅਵੇਅਰ ਕਰਾਉਂਦੇ ਹਾਂ ਕਿ ਐਵੀਏਸ਼ਨ ਸੈਕਟਰ ਦੇ ਵਿੱਚ ਲੇਟੈਸਟ ਕੋਰਸਸ ਅਵੇਲੇਬਲ ਹੈ ਔਰ ਤੁਸੀਂ ਆ ਕੇ ਸਾਡੇ ਕੋਲੇ ਕਰੋ।
ਜੀ ਜੀ ਜੀ
ਅਸੀਂ ਇਕੱਲਾ ਉਹਨਾਂ ਨੂੰ ਟੈਕਨੀਕਲ ਜਾਂ ਮੈਨੇਜਰੀਅਲ ਸਕਿੱਲ ਨਹੀਂ ਸਿਖਾਉਂਦੇ, ਅਸੀਂ ਬੱਚਿਆਂ ਨੂੰ ਲੇਟੈਸਟ ਕੀ ਦੁਨੀਆ 'ਚ ਹੋ ਰਿਹਾ ਹੈ, ਕੀ ਕਰੰਟ ਅਫੇਅਰਸ ਨੇ, ਕੀ ਜੀਓਗ੍ਰਾਫੀਕਲ ਦੁਨੀਆ ਦੇ ਇਸ਼ੂਜ਼ ਨੇ, ਕੀ ਦੁਨੀਆ ਦੀਆਂ ਹਿਸਟੋਰੀਕਲ ਇਸ਼ੂਜ਼ ਨੇ, ਹਿਸਟਰੀ ਕੀ ਕਹਿੰਦੀ ਹੈ, ਅਗਰ ਇਰਾਕ ਦੇ ਵਿੱਚ ਕੋਈ ਇਸ਼ੂ ਚੱਲ ਰਿਹਾ ਤਾਂ ਕੀ ਚੱਲ ਰਿਹਾ ਹੈ, ਅਗਰ ਅੱਜ ਇਜ਼ਰਾਈਲ ਦੀ ਇਸ਼ੂ ਚੱਲ ਰਿਹਾ ਤਾਂ ਕੀ ਚੱਲ ਰਿਹਾ ਹੈ, ਐਜ਼ ਔਨ ਟੁਡੇ ਅੱਜ ਬੰਗਲਾਦੇਸ਼ ਦੀ ਇੱਕ ਬਹੁਤ ਵੱਡੀ ਨਿਊਜ਼ ਹੈ, ਉਹ ਕੀ ਨਿਊਜ਼ ਹੈ।
ਜੀ ਜੀ ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਸਾਡੇ ਬੱਚੇ ਨਾਰਮਲ ਪੇਂਡੂ ਬੈਕਗ੍ਰਾਉਂਡ ਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਨਹੀਂ ਪਤਾ।
ਹੂੰ ਹੂੰ
ਟੂ ਮੇਕ them ਸ਼ਾਰਪਨ, ਉਹਨਾਂ ਨੂੰ ਤਿੱਖਾ ਕਰਨਾ, ਉਹਨਾਂ ਨੂੰ ਉਸ ਲੈਵਲ ਤੇ ਲੈ ਕੇ ਜਾਣਾ, ਉਹਨਾਂ ਨੂੰ ਅੰਗਰੇਜ਼ੀ ਬੋਲਣੀ ਸਿਖਾਉਣਾ ਵੀ ਸਾਡਾ ਇੱਕ ਟੀਚਾ ਹੈ।
ਹੂੰ ਹੂੰ
ਅਸੀਂ ਇਸ ਲਈ ਉਹਨਾਂ ਦੇ ਸਪੈਸ਼ਲ ਕੁਇਜ਼ ਅਰੇਂਜ ਕਰਦੇ ਹਾਂ, ਡਿਬੇਟਸ ਅਰੇਂਜ ਕਰਦੇ ਹਾਂ, ਕੁਐਸਚਨ ਆਨਸਰਸ ਅਰੇਂਜ ਕਰਦੇ ਹਾਂ, ਲੇਟੈਸਟ ਜਨਰਲ ਨੌਲੇਜ ਲਈ ਸੈਮੀਨਾਰ ਅਰੇਂਜ ਕਰਦੇ ਹਾਂ, ਸਾਈਬਰ ਸਿਕਿਉਰਿਟੀ ਤੇ ਸੈਮੀਨਾਰ ਅਰੇਂਜ ਕਰਦੇ ਹਾਂ, ਤਾਂ ਕਿ ਬੱਚਿਆਂ ਨੂੰ ਹਰ ਉਹ ਚੀਜ਼ ਦਿੱਤੀ ਜਾ ਸਕੇ ਤਾਂ ਕਿ ਉਹਦੀ ਇੱਕ complete growth in addition to ਦੀ ਜਿਹੜੀ ਟੈਕਨੀਕਲ ਜਾਂ ਮੈਨੇਜਰੀਅਲ ਐਜੂਕੇਸ਼ਨ ਹੈ ਉਹਦੇ ਨਾਲ ਹੋ ਸਕੇ, which makes them suitable and fit for absorption in industry.
ਹੂੰ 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 ਅ, ਜੇਕਰ ਮੈਂ ਇੱਥੇ ਗੱਲ ਕਰਾਂ ਕਿ ਡਾਕਟਰ ਬਲਰਾਜ ਜੀ ਦੀ ਮਿਹਨਤ ਕਿੰਨਾ ਕੁ ਰੰਗ ਲੈ ਕੇ ਆਈ ਹੈ, ਇਸ ਮਿਹਨਤ ਇਹਦੇ ਨਾਲ ਕਿੰਨਾ ਕੁ ਫਰਕ ਪਿਆ ਹੈ? ਪਿਛਲੇ ਸਾਲ ਕਿੰਨੇ ਕੁ ਬੱਚੇ ਸੀ ਤੇ ਇਸ ਸਾਲ ਕੋਈ ਵਾਧਾ ਹੋਇਆ?
ਸਰ, ਇਕੱਲੇ ਡਾਕਟਰ ਬਲਰਾਜ ਸਿੰਘ ਦੀ ਮਿਹਨਤ ਨਹੀਂ, ਮੇਰੀ ਪ੍ਰੋਪਰ ਟੀਮ ਜਿਹੜੀ ਹੈ, ਮੇਰੇ ਕੋਲ ਟੀਚਰਸ ਨੇ, ਫੈਕਲਟੀ ਮੈਂਬਰਸ ਨੇ, ਸਟਾਫ ਮੈਂਬਰਸ ਨੇ।
ਜੀ।
ਸਾਡੀ ਇੱਕ ਕੰਬਾਈਨਡ ਐਫਰਟ ਹੈ। ਚਲੋ ਮੈਂ ਲੀਡ ਕਰਦਾ ਉਸ ਐਫਰਟ ਨੂੰ।
ਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਰਫ ਅੱਠ ਐਡਮਿਸ਼ਨਾਂ ਸੀ।
ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਉੱਨੀ ਸੀ।
ਜੀ।
ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਦੇ ਵਿੱਚ ਆ ਕੇ ਪੈਂਤੀ ਹੋ ਗਈਆਂ।
ਜੀ।
ਬਾਈ ਤੇਈ ਦੇ ਵਿੱਚ ਆ ਕੇ ਪਚਵੰਜਾ ਛਪੰਜਾ ਹੋ ਗਈਆਂ।
ਹੂੰ।
ਤੇਈ ਚੌਵੀ ਦੇ ਵਿੱਚ ਕਰੋਨਾ ਚਲਿਆ ਗਿਆ ਸੀ।
ਹੂੰ।
ਫਿਰ I led from the front. ਮੈਂ ਆਪਣੀ ਸਾਰੀ ਟੀਮ, ਮੇਰੀ ਬਹੁਤ ਵਧੀਆ ਕੋਆਪਰੇਟਿਵ ਟੀਮ ਹੈ ਮੇਰੇ ਕੋਲ ਟੀਚਰਸ ਐਂਡ ਟੈਕਨੀਸ਼ੀਅਨਸ the, staff ਦੀ।
ਹੂੰ।
ਅਸੀਂ ਡੇਢ ਸੌ ਸਕੂਲ ਵਿਜ਼ਿਟ ਕੀਤਾ, ਸਾਡੇ ਕੋਲ ਇੱਕ ਸੌ ਪੈਂਹਠ ਐਡਮਿਸ਼ਨਾਂ ਹੋਈਆਂ ਔਰ ਇਸ ਵਾਰੀ ਸਾਡੇ ਕੋਲੇ ਇੱਕ ਸੌ ਅੱਸੀ ਐਡਮਿਸ਼ਨਸ ਕਨਫਰਮਡ ਨੇ।
ਜੀ। ਜੀ।
ਦੋ ਸੌ ਦਾ ਮੇਰਾ ਟੀਚਾ ਹੈ ਔਰ ਮੈਂ ਅ, ਬੜਾ ਪ੍ਰਾਊਡਲੀ ਕਹਿ ਸਕਦਾ ਕਿ ਦੋ ਸੌ ਦਾ ਟੀਚਾ ਅਸੀਂ ਪੰਦਰਾਂ ਅਗਸਤ ਤੱਕ ਫਿਲ ਕਰ ਦੇਣਾ ਹੈ।
ਹੂੰ। ਜੀ।
ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਜਿਹੜੇ ਮੇਰੇ ਕੋਲ ਬੱਚੇ ਆਏ ਨੇ, ਅਗਰ ਤੁਸੀਂ ਇੰਡੀਪੈਂਡੈਂਟਲੀ ਮੇਰੇ ਬੱਚਿਆਂ ਤੋਂ ਇਸ ਇੰਸਟੀਟਿਊਸ਼ਨ ਬਾਰੇ ਫੀਡਬੈਕ ਲਓ, ਮੈਂ ਤੁਹਾਨੂੰ ਬੱਚੇ ਦੇ ਦੇਣਾ, ਤੁਸੀਂ ਅਲੱਗ ਬਹਿ ਕੇ ਉਹਨਾਂ ਤੋਂ ਫੀਡਬੈਕ ਮੇਰੇ ਕਾਨਫਰੰਸ ਰੂਮ ਦੇ ਵਿੱਚ ਲੈ ਲਓ।
ਹੂੰ। ਹੂੰ।
ਬੱਚੇ ਨੂੰ ਅਸੀਂ ਹਰ ਚੀਜ਼ ਦੱਸਦੇ ਹਾਂ।
ਹੂੰ।
ਬੱਚਿਆਂ ਨੂੰ ਅਸੀਂ ਬੱਚਿਆਂ ਦੀ ਤਰ੍ਹਾਂ ਪੜ੍ਹਾਉਂਦੇ ਹਾਂ, ਕਾਲਜ ਦੀ ਤਰ੍ਹਾਂ ਨਹੀਂ ਪੜ੍ਹਾਉਂਦੇ।
ਹੂੰ। ਹੂੰ।
ਹਰ ਟੀਚਰ ਦੀ ਵਨ ਟੂ ਵਨ ਇੰਟਰੈਕਸ਼ਨ ਹੈ।
ਹੂੰ।
ਈਵਨ ਬੱਚਿਆਂ ਦਾ ਸਾਨੂੰ ਇਹ ਵੀ ਪਤਾ ਹੈ ਕਿ ਕਿਹੜੇ ਬੱਚੇ ਦੇ ਪੇਰੈਂਟਸ ਕਿੱਥੇ ਤੇ ਕੀ ਕਰਦੇ ਨੇ।
ਹੂੰ।
ਔਰ ਇਨ ਐਡੀਸ਼ਨ ਟੂ ਦਿਸ, ਜਿਹੜੇ ਬੱਚੇ ਨਹੀਂ ਪੇ ਕਰ ਸਕਦੇ, ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗੇ, ਉਹਨਾਂ ਲਈ ਸਾਡੇ ਕੋਲੇ ਹਰ ਤਰ੍ਹਾਂ ਦਾ ਸਕਾਲਰਸ਼ਿਪ ਹੈ।
ਹੂੰ। ਹੂੰ।
ਜਿਵੇਂ ਇੱਕ ਤਾਂ ਹੋ ਗਿਆ ਜਿਹੜੇ ਰਿਜ਼ਰਵ ਬੱਚੇ ਨੇ, ਉਹਨਾਂ ਲਈ ਸਾਡੇ ਕੋਲੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਜੋ ਸਾਡੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸਾਨੂੰ ਰਲ ਕੇ ਦਿੰਦੀ ਹੈ।
ਹੂੰ। ਹੂੰ।
ਇੱਕ ਸਾਡੇ ਸੀਐਮ ਸਕਾਲਰਸ਼ਿਪ ਹੈ, ਜੋ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ।
ਹੂੰ।
ਉਹਦੇ 'ਚ ਇਹ ਹੈ ਕਿ ਅਗਰ ਬੱਚੇ ਦੇ ਨੰਬਰ ਅੱਸੀ ਪਰਸੈਂਟ ਨੇ at the time of admission ਔਰ ਅੱਸੀ ਮੇਨਟੇਨ ਕਰਦਾ ਹੈ, ਤਾਂ ਉਹਦੀ ਪੰਜਾਹ ਪਰਸੈਂਟ ਟਿਊਸ਼ਨ ਫੀਸ ਵੇਵਰ ਦਾ ਵਜ਼ੀਫਾ ਉਹਨੂੰ ਮਿਲਦਾ ਹੈ, ਪੰਜਾਬ ਸਰਕਾਰ ਦਿੰਦੀ ਹੈ।
ਹੂੰ। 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 ਹੂੰ।
ਇਵੇਂ ਹੀ ਸਾਡੇ ਕੋਲੇ ਮਿਨੋਰਿਟੀ ਦਾ ਵਜ਼ੀਫਾ ਹੈ।
ਹੂੰ।
ਇੱਥੇ ਉਹ ਮਿਨੋਰਿਟੀ ਦੇ ਵਿੱਚ ਸਿੱਖ ਮਿਨੋਰਿਟੀ ਆ ਗਈ, ਮੁਸਲਮਾਨ ਮਿਨੋਰਿਟੀ ਆ ਗਈ।
ਹੂੰ। ਹੂੰ।
ਬਿਹਾਰ ਦੇ ਬੱਚਿਆਂ ਲਈ ਸਾਡੇ ਕੋਲ ਬਿਹਾਰ ਕ੍ਰੈਡਿਟ ਸਕੀਮ ਹੈ।
ਹੂੰ।
ਸਾਡੇ ਕੋਲੇ ਟਿਊਸ਼ਨ ਫੀਸ ਵੇਵਰ ਸਕੀਮ ਹੈ। ਹਰ ਅਗਰ ਤੀਹ ਸਾਡੇ ਕੋਲ ਟੋਟਲ ਸੀਟਾਂ ਨੇ, ਤਾਂ ਤੀਹ ਸੀਟਾਂ ਦੇ ਪਿੱਛੇ ਅਸੀਂ ਤਿੰਨ ਬੱਚੇ ਭਰਦੇ ਹਾਂ।
ਹੂੰ। ਜੀ।
ਉਹਦੇ ਵਿੱਚ ਉਹਦੇ ਵਿੱਚ ਇਹ ਹੈ ਕਿ ਟਿਊਸ਼ਨ ਫੀਸ ਵੇਵਰ ਦੇ ਵਿੱਚ ਉਹਨੇ ਕੁਝ ਵੀ ਨਹੀਂ ਦੇਣਾ।
ਹੂੰ।
ਜਿਹੜੇ ਬਹੁਤ ਫਾਈਨੈਂਸ਼ੀਅਲੀ ਵੀਕ ਨੇ, ਇਹਨਾਂ ਨੂੰ ਫਾਈਨੈਂਸ਼ੀਅਲੀ ਵੀਕ ਵਾਲਿਆਂ ਨੂੰ ਲੋਕਲ ਤਹਿਸੀਲਦਾਰ ਉਹਨਾਂ ਦੇ ਸਰਟੀਫਿਕੇਟ ਦਿੰਦੇ ਨੇ, ਪੀਐਮਐਸ ਵਾਲਿਆਂ ਨੂੰ ਵੀ ਲੋਕਲ ਤਹਿਸੀਲਦਾਰ ਸਰਟੀਫਿਕੇਟ ਦਿੰਦੇ ਨੇ ਕਿ ਰਿਜ਼ਰਵ ਕੈਟਾਗਰੀ ਦਾ ਹੈ।
ਹੂੰ। ਹੂੰ। ਜੀ।
ਮੇਰੇ ਕੋਲੇ ਉਹ ਬਹੁਤ ਬੱਚੇ ਨੇ ਜਿਹੜੇ ਫਾਈਨੈਂਸ਼ੀਅਲੀ ਅਫੋਰਡ ਨਹੀਂ ਕਰ ਸਕਦੇ, ਪੜ੍ਹਦੇ ਨੇ, ਪਿੰਡਾਂ ਦੇ ਬੱਚੇ ਨੇ, ਰੂਰਲ ਬੈਕਗ੍ਰਾਉਂਡ ਦੇ ਬੱਚੇ ਨੇ, ਪਰ ਅਗਰ ਤੁਸੀਂ ਉਹਨਾਂ ਦੀ ਪੜ੍ਹਾਈ ਦੇਖੋ ਤੇ ਉਹਨਾਂ ਦਾ ਸੈਲਫ ਕੌਨਫੀਡੈਂਸ ਦੇਖੋ, ਉਹ ਇੰਨਾ ਜ਼ਿਆਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੀਆਂ ਮਿਹਨਤ ਜਿਹੜੀ ਅਸੀਂ ਕਰਦੇ ਹਾਂ ਉਹਨਾਂ ਤੇ, ਉਹ ਕਿਸ ਤਰੀਕੇ ਦੇ ਰੰਗ ਲੈ ਕੇ ਆਉਂਦੀ ਹੈ।
ਜੀ। ਜੀ। ਅ, ਜੀ ਜੀ ਅ, ਇੱਕ ਮੇਰਾ ਸਵਾਲ ਇਹ ਹੈ ਕਿ ਜਦੋਂ ਬਾਰ੍ਹਵੀਂ ਤੋਂ ਬਾਅਦ ਬੱਚੇ ਨਾਲ ਗੱਲ ਕੀਤੀ ਜਾਵੇ ਕਿ ਉਹਨੇ ਐਰੋਨੋਟੀਕਲ ਕਾਲਜ ਦੇ ਵਿੱਚ ਜਾਣਾ ਹੈ, ਜਾਂ ਮਤਲਬ ਜਿਹਦੇ ਆਪਾਂ ਗੱਲ ਕਰੀਏ ਕਿ ਇਸ ਇਸ ਚੀਜ਼ ਨੂੰ ਦੇਖ ਕੇ ਲੱਗਦਾ ਕਿ ਸ਼ਾਇਦ ਇਹ ਲੱਖਾਂ ਦਾ ਕੋਰਸ ਹੋਊਗਾ, ਕਿ ਸ਼ਾਇਦ ਉਹ ਮਨਾਂ ਦੇ ਵਿੱਚ ਭੁਲੇਖਾ ਹੈ ਜਾਂ ਇੱਕ ਨਾਰਮਲ ਰੇਂਜ ਵਾਲੇ ਕੋਰਸ ਨੇ ਇਹ?
ਵੰਡਰਫੁਲ ਰਿਜ਼ਲਟ ਨੇ ਸਾਡੇ ਇੱਥੋਂ ਦੇ। ਸਾਰੇ ਨਾਰਮਲ ਰੇਂਜ ਵਾਲੇ ਕੋਰਸ ਨੇ। ਸਾਡੀ ਕੋਈ ਫੀਸ ਜ਼ਿਆਦਾ ਨਹੀਂ ਹੈ।
ਜੀ।
ਜਿਹੜੀ ਸਾਡੀ engineering ਦੀ ਫੀਸ ਹੈ, ਉਹ ਚਾਹੇ ਤੁਸੀਂ ਇਲੈਕਟ੍ਰੋਨਿਕਸ ਦੀ ਕਰ ਲਓ, ਮਹਾਰਾਜਾ ਰਣਜੀਤ ਸਿੰਘ engineering ਯੂਨੀਵਰਸਿਟੀ ਬਠਿੰਡੇ ਤੋਂ, ਗਿਆਨੀ ਜੈਲ ਸਿੰਘ engineering ਕਾਲਜ ਬਠਿੰਡੇ ਤੋਂ ਕਰ ਲਓ, ਜਾਂ ਸਾਥੋਂ ਐਰੋਨੋਟੀਕਲ ਐਰੋਸਪੇਸ ਕਰ ਲਓ, ਐਟ ਪਾਰ ਫੀਸ ਹੈ।
ਜੀ। ਜੀ।
ਸਾਡੀ ਫੀਸ ਕਿਤੇ ਜ਼ਿਆਦਾ ਨਹੀਂ ਹੈ। ਜੋ ਯੂਨੀਵਰਸਿਟੀ ਦੀ ਫੀਸ ਹੈ, ਉਹ ਨਾਰਮਲ ਫੀਸਸ ਨੇ।
ਜੀ। ਜੀ।
ਪ੍ਰਾਈਵੇਟ ਇੰਸਟੀਟਿਊਸ਼ਨ ਤਾਂ ਬਹੁਤ ਜ਼ਿਆਦੀਆਂ ਤੋਂ ਯੂਨੀਵਰਸਿਟੀਜ਼ ਤੋਂ ਫੀਸ ਲੈਂਦੀਆਂ ਨੇ। ਕੋਈ ਨਾਨ ਅਫੋਰਡੇਬਲ ਵਾਲੀ ਗੱਲ ਨਹੀਂ, ਪਰ ਸਕਾਲਰਸ਼ਿਪਸ ਨਾਲ ਉਹ ਬੱਚੇ ਜਿਹੜੇ ਅਫੋਰਡ ਨਹੀਂ ਕਰਦੇ, ਉਹਨਾਂ ਦੀ ਅਫੋਰਡੇਬਿਲਟੀ ਬਹੁਤ ਸੋਹਣੀ ਬਣਦੀ ਹੈ।
ਜੀ।
ਔਰ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਇਹਨਾਂ ਬੱਚਿਆਂ, ਸਾਡੇ ਪੰਜਾਬ ਦੇ ਬੱਚਿਆਂ ਤੋਂ ਬਾਹਰ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮਿਜ਼ੋਰਮ ਤੋਂ ਬੱਚੇ ਨੇ, ਸਾਡੇ ਕੋਲੇ ਉੱਤਰਾਖੰਡ ਤੋਂ ਬੱਚੇ ਨੇ, ਸਾਡੇ ਕੋਲੇ ਨਾਸਿਕ ਪੂਨੇ ਤੋਂ ਬੱਚੇ ਨੇ, ਸਾਡੇ ਕੋਲੇ ਬਿਹਾਰ ਦੇ ਬੱਚੇ ਨੇ।
ਜੀ। ਜੀ।
ਉਹ ਬੱਚੇ ਸਿਰਫ ਸਾਡੀ ਵੈਬਸਾਈਟ ਪੜ੍ਹ ਕੇ ਆਉਂਦੇ ਨੇ, ਐਰੋਨੋਟੀਕਲ ਤੇ ਐਰੋਸਪੇਸ ਸਰਚ ਕਰਦੇ ਨੇ, ਕਿਉਂਕਿ ਜਦੋਂ ਦਾ chandrayaan three ਗਿਆ,
ਜੀ। ਜੀ।
chandrayaan three ਸਕਸੈਸਫੁਲੀ ਸਾਡਾ ਉੱਥੇ ਲੈਂਡ ਹੋਇਆ, ਉਦੋਂ ਬਾਅਦ ਬੱਚਿਆਂ 'ਚ ਇੱਕ ਅਵੇਅਰਨੈਸ ਆਈ ਹੈ ਕਿ ਇਹ ਵੀ ਇੱਕ ਕੋਰਸ ਹੈ।
ਹੂੰ। ਹੂੰ।
ਔਰ ਲੱਕੀਲੀ ਉਦੋਂ ਪਹਿਲਾਂ ਹੀ ਸਾਡੇ ਜੋ ਸੈਂਟਰ ਸਰਕਾਰ ਨੇ ਐਕਸਪੈਂਸ਼ਨ ਦਾ ਪ੍ਰੋਜੈਕਟ ਬਣਾਇਆ ਹੈ, ਇਹ ਸਾਰਾ ਪ੍ਰੋਜੈਕਟ ਲਈ ਜੋ ਐਰੋਪਲੇਨ ਸਿਰਫ ਦੋ ਕੰਪਨੀਆਂ ਬਣਾਉਂਦੀਆਂ ਨੇ, ਬੋਇੰਗ ਅਮਰੀਕਾ ਦੇ ਵਿੱਚ ਹੈ, ਏਅਰਬਸ ਯੂਰਪ ਦੇ ਵਿੱਚ ਹੈ, ਉਹ ਵੀ ਉੱਥੇ ਜੋ ਸਪੈਸ਼ਲ ਇਕਨੋਮਿਕ ਜ਼ੋਨ ਸੈਂਟਰ ਸਰਕਾਰ ਨੇ ਬਣਾਇਆ ਤਕਰੀਬਨ ਚਾਲੀ ਹਜ਼ਾਰ ਕਰੋੜ ਰੁਪਏ ਲਾ ਕੇ ਬਿਹਾਰ ਦੇ ਵਿੱਚ, ਉੱਥੇ ਕੰਪਨੀਆਂ ਆ ਗਈਆਂ।
ਹੂੰ। ਹੂੰ। ਹੂੰ।
ਹਿੰਦੁਸਤਾਨ ਐਰੋਨੋਟਿਕਸ ਲਿਮਟਿਡ ਆਪਣਾ ਹੈਵੀਐਸਟ ਚੌਪਰ ਬਣਾ ਰਹੀ ਹੈ ਸਾਢੇ ਬਾਰਾਂ ਟਨ ਦਾ, ਜੋ ਨੇਵੀ ਨੂੰ, ਇੰਡੀਅਨ ਏਅਰ ਫੋਰਸ ਨੂੰ ਤੇ ਆਰਮੀ ਨੂੰ ਦੇ ਰਹੀ ਹੈ, ਉਹ ਵੀ ਉੱਥੇ ਆ ਗਏ।
ਹੂੰ। ਹੂੰ।
ਇਸ ਕਰਕੇ ਕਿਉਂਕਿ ਐਕਸਪੈਂਸ਼ਨ ਸਾਡੀ ਸੈਂਟਰ ਸਰਕਾਰ ਨੇ ਕੀਤੀ, ਸਾਰੀਆਂ ਕੰਪਨੀਆਂ ਨੂੰ ਉੱਥੇ ਜਗ੍ਹਾ ਦੇ ਕੇ ਸਪੈਸ਼ਲ ਇਕਨੋਮਿਕ ਜ਼ੋਨ 'ਚ ਸੱਦਿਆ।
ਹੂੰ। ਹੂੰ।
ਨੈਚੁਰਲੀ ਜਦੋਂ ਉੱਥੇ ਮੈਨੂਫੈਕਚਰਿੰਗ ਹੋਊਗੀ, ਡਿਜ਼ਾਈਨ ਹੋਊਗੀ, ਤਾਂ ਇੰਜੀਨੀਅਰਸ ਦੀ ਲੋੜ ਹੈ, ਮੈਨੇਜਰ ਸਕਿੱਲ ਦੀ ਲੋੜ ਹੈ, ਜਿਹਦੇ ਕਰਕੇ ਸਾਡੇ ਕੋਲੇ ਐਕਸਟ੍ਰੀਮ ਡਿਮਾਂਡ ਹੈ, ਸਪਲਾਈ ਇੰਡੀਆ ਦੇ ਵਿੱਚ ਹੈ ਨਹੀਂ।
ਹੂੰ। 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 ਹੂੰ।
ਔਰ ਜਿਹੜਾ ਬੱਚਾ ਇੱਥੇ ਪੜ੍ਹ ਜਾਂਦਾ ਹੈ, ਮਿਹਨਤ ਕਰਕੇ ਪੜ੍ਹ ਕੇ ਜਾਂਦਾ ਹੈ, ਕੋਰਸ ਨੂੰ ਪੜ੍ਹਦਾ ਹੈ ਧਿਆਨ ਨਾਲ, ਉਹਦੀ ਹੰਡਰਡ ਪਰਸੈਂਟ ਪਲੇਸਮੈਂਟ ਹੈ, ਉਹਨੂੰ ਕਿਤੇ ਭਟਕਣਾ ਨਹੀਂ ਪੈਂਦਾ।
ਹੂੰ। ਯਾਨੀ ਕਿ ਇਹ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਨੇ, ਬਿਨਾਂ ਇੱਥੇ ਬਹੁਤ ਖਜ਼ਾਨਾ ਮੇਰੇ ਖਿਆਲ ਨਾਲ, ਵੀ ਬਿਨਾਂ ਜਾਣੇ ਉਹ ਬਾਹਰ ਜਾ ਰਹੇ ਨੇ, ਜਦ ਕਿ ਇੱਥੋਂ ਸਿੱਖ ਕੇ ਉਹ ਚੰਗੀਆਂ ਤਨਖਾਹਾਂ ਲੈ ਸਕਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਲੈ ਸਕਦੇ ਨੇ, ਬਿਲਕੁਲ ਲੈ ਸਕਦੇ।
ਵੈਸੇ ਤਾਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਡਾਕਟਰ ਬਲਰਾਜ ਜੀ ਗੁਣਾਂ ਦਾ ਖਜ਼ਾਨਾ ਨੇ, ਬਹੁਤ ਜਾਣਕਾਰੀ ਇਹਨਾਂ ਕੋਲੇ। ਕੁਝ ਸਵਾਲ ਅਸੀਂ ਅਗਲੀ ਵਾਰ ਵੀ ਰੱਖਾਂਗੇ, ਕਿਉਂਕਿ ਸਮੇਂ ਦੀ ਨਜ਼ਾਕਤ ਨੂੰ ਮੰਨਦੇ ਹੋਏ ਅਸੀਂ ਆਖਰੀ ਦੇ ਵਿੱਚ ਮੈਂ ਇਹੀ ਡਾਕਟਰ ਬਲਰਾਜ ਜੀ ਕਹਾਂਗਾ ਕਿ ਤੁਸੀਂ ਇੱਕ ਸਾਡੇ ਦਰਸ਼ਕਾਂ ਨੂੰ, ਸਾਡੇ ਨੌਜਵਾਨਾਂ ਨੂੰ ਜ਼ਰੂਰ ਇਹ ਸੁਨੇਹਾ ਦਿਓ ਆਖਰ ਦੇ ਵਿੱਚ ਕਿ ਉਹ ਕਿਉਂ ਸਾਡੇ ਪੰਜਾਬ ਨੂੰ ਨਾ ਛੱਡਣ, ਇੱਥੇ ਕੀ ਹੈ ਤੇ ਇਸ ਤਰ੍ਹਾਂ ਦੇ ਕੋਰਸਿਸ ਨੂੰ ਜੁਆਇਨ ਕਰਕੇ ਕੀ ਬੈਨੀਫਿਟ ਹੋ ਸਕਦਾ।
ਸਰ, ਮੈਂ ਤਾਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਆਪਣੇ ਸਾਰੇ ਜੋ ਸਾਡਾ ਯੂਥ ਹੈ, ਪਹਿਲੀ ਗੱਲ ਤਾਂ ਇਹਨਾਂ ਕੋਰਸਾਂ ਦੇ ਬਾਰੇ ਜੋ ਤੁਸੀਂ ਪਹਿਲਾਂ ਸ਼ੁਰੂ ਚ ਕਿਹਾ ਕਿ ਅਵੇਅਰਨੈਸ ਹੈ ਨਹੀਂ, ਜਿਹੜੀ ਅਵੇਅਰਨੈਸ ਅਸੀਂ ਆਪ ਫਿਜ਼ੀਕਲੀ ਜਾ ਕੇ ਫੈਲਾ ਰਹੇ ਹਾਂ। ਦੂਸਰੀ ਚੀਜ਼ ਇਹ ਹੈ ਕਿ ਬਾਹਰ ਕੁਝ ਨਹੀਂ ਪਿਆ, ਬਾਹਰ ਜਾ ਕੇ ਫਿਰ ਜ਼ਿੰਦਗੀ ਦੁਬਾਰਾ ਰੀਸਟਾਰਟ ਕਰਨੀ ਪੈਂਦੀ ਹੈ ਬਿਲਕੁਲ ਬੇਸਿਕਸ ਤੋਂ।
ਜੀ। ਜੀ।
ਘਰਦਿਆਂ ਤੋਂ ਫਾਈਨੈਂਸ਼ੀਅਲ ਅਰੇਂਜ ਕਰਕੇ ਤੁਸੀਂ ਬਾਹਰ ਜਾਂਦੇ ਹੋ। ਇੱਥੇ ਕੋਈ ਐਕਸਟਰਾ ਫੀਸ ਨਹੀਂ ਔਰ ਇਹ ਨਾਰਮਲ ਫੀਸ ਦੇ ਅੰਦਰ ਅਗਰ ਬੱਚਾ ਬੀਕਾਮ ਦਾ ਹੈ, ਪਲੱਸ ਟੂ ਕਮਰਸ ਦਾ, ਤਾਂ ਉਹਦੇ ਲਈ ਸਾਡੇ ਕੋਲੇ ਬੀਕਾਮ ਹੈ।
ਜੀ। ਜੀ। ਜੀ ਜੀ
ਅਗਰ ਬੱਚਾ ਵੋਕੇਸ਼ਨਲ ਕੋਰਸਸ ਦਾ ਹੈ, ਆਰਟਸ ਦਾ ਹੈ, ਉਹਦੇ ਲਈ ਸਾਡੇ ਕੋਲੇ B M S, B B A, B C A ਹੈ।
ਜੀ
ਅਗਰ ਬੱਚਾ ਨਾਨ ਮੈਡੀਕਲ ਦਾ ਹੈ, ਸਾਡੇ ਕੋਲ ਐਰੋਸਪੇਸ engineering ਤੇ aeronautical engineering ਦੀ ਬੀਟੈਕ ਹੈ ਚਾਰ ਸਾਲਾਂ ਦੀ।
ਜੀ
ਔਰ ਬੱਚਿਆਂ ਨੂੰ ਬਾਹਰ ਜਾਣ ਦੀ ਬਜਾਏ ਇਸ ਓਪਰਚੁਨਿਟੀਜ਼ ਨੂੰ ਅਵੇਲ ਕਰਕੇ ਇਹ ਨਵੇਂ ਕੋਰਸ, ਕਿਉਂਕਿ ਕਿਤੇ ਈਜ਼ੀਲੀ ਅਵੇਲੇਬਲ ਪੰਜਾਬ ਗਵਰਨਮੈਂਟ ਬੰਨਿਓ ਨਹੀਂ ਹੈਗੇ, ਆਪਦੀ ਸਟੱਡੀ ਇੱਥੇ ਪੂਰੀ ਕਰਨੀ ਚਾਹੀਦੀ ਹੈ।
ਜੀ ਹੂੰ ਜੀ
ਸਟੱਡੀ ਪੂਰੀ ਕਰਕੇ ਉਹ ਸਾਲ ਦੋ ਸਾਲ ਇੰਡੀਆ 'ਚ ਲਾਉਣ, ਔਰ ਮੈਂ ਗਰੰਟੀ ਦਿੰਦਾ ਕਿ ਜਿਹੜਾ ਬੱਚਾ ਇੰਡੀਅਨ ਏਅਰਲਾਈਨਸ ਚਲਿਆ ਜਾਊਗਾ ਜਾਂ ਸਪਾਈਸ ਜੈਟ ਚਲਿਆ ਜਾਊਗਾ, ਉਹਨੂੰ ਅੱਗੇ ਐਕਸਪਲੋਰ ਕਰਨ ਲਈ ਮੌਕਾ ਮਿਲੂਗਾ ਕਿ ਕੱਲ੍ਹ ਨੂੰ ਉਹ ਸਿੰਗਾਪੁਰ ਏਅਰਲਾਈਨ 'ਚ ਵੀ ਜਾ ਸਕਦਾ ਹੈ, ਅਮੀਰੇਟਸ ਵੀ ਜਾ ਸਕਦਾ ਹੈ, ਲੁਫਥਾਂਸਾ ਵੀ ਜਾ ਸਕਦਾ ਹੈ।
ਹੂੰ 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 ਹੂੰ
ਰਾਦਰ then ਕਿ ਅਸੀਂ ਆਈਲੈਟਸ ਦਾ ਰੂਟ ਅਪਣਾਈ ਕਰੀਏ, ਉਧਰ ਦੀ ਜਾਈਏ, ਤੁਸੀਂ ਆਪਦਾ ਟੈਕਨੀਕਲ ਸਕਿੱਲ ਨੂੰ ਇੱਥੇ ਅਵੇਲ ਕਰਕੇ ਸਾਲ ਦੋ ਸਾਲ ਕੰਮ ਕਰਕੇ ਆਪਦੇ ਬ੍ਰਾਈਟ ਫਿਊਚਰ ਲਈ ਉਸ ਬੇਸ ਤੇ ਬਾਹਰ ਜਾਓ, ਨਾ ਕਿ ਇਸ ਬੇਸ ਤੇ ਬਾਹਰ ਜਾਓ ਕਿ ਅਸੀਂ ਆਇਲਟਸ ਕਰਕੇ ਉੱਥੇ ਕੰਮ ਦੋ ਸਾਲ ਦੀ ਸਟੱਡੀ ਕਰਕੇ ਵਰਕ ਪਰਮਿਟ ਕਰਕੇ ਅਸੀਂ ਉਹਨਾਂ ਲਈ ਕੰਮ ਕਰਨਾ।
ਜੀ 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 ਹੂੰ ਜੀ
ਤੁਸੀਂ ਆਪਣੇ ਫੀਲਡ ਦਾ ਕੰਮ ਕਰੋ।
ਹੂੰ
ਔਰ ਮੇਰੇ ਬੱਚੇ ਇਸ ਵਿੱਚ ਬਹੁਤ ਸਕਸੈਸਫੁਲ ਹੋਏ ਨੇ।
ਜੀ
ਮੈਂ ਤਾਂ ਯੂਥ ਨੂੰ ਇਹੀ ਮੇਰੀ ਰਿਕੁਐਸਟ ਹੈ ਕਿ ਤੁਸੀਂ ਸਾਡੇ ਕੋਲੇ ਆਓ ਪਟਿਆਲੇ ਸਿਵਲ ਐਰੋਡਰੋਮ ਦੇ ਵਿੱਚ, ਜਿੱਥੇ ਪਾਇਲਟਸ ਦੀ ਟ੍ਰੇਨਿੰਗ ਵੀ ਹੁੰਦੀ ਹੈ।
ਜੀ ਜੀ
ਸਾਡਾ college Punjab State Aeronautical Engineering College ਦੇ ਨਾਂ ਤੇ, patiala ਦੇ ਨਾਂ ਤੇ ਜਾਣਿਆ ਜਾਂਦਾ ਹੈ।
ਜੀ
ਨੈਸ਼ਨਲ ਹਾਈਵੇ ਜ਼ੀਰੋ ਸੱਤ ਦੇ ਉੱਪਰ ਹੈ, ਸਿਵਲ ਐਰੋਡਰੋਮ ਦੀ ਮੇਨ ਐਂਟਰੀ ਹੈ। ਤੁਸੀਂ ਇੱਥੇ ਆ ਕੇ ਸਾਡੀਆਂ ਫੈਸਿਲਿਟੀਆਂ ਦੇਖੋ, ਸਾਡੀਆਂ ਲੈਬਸ ਦੇਖੋ, ਕੰਪਿਊਟਰ ਲੈਬਸ, ਸਾਡੀਆਂ ਮਕੈਨੀਕਲ ਦੀਆਂ ਲੈਬਸ ਦੇਖੋ, ਐਰੋਡਾਇਨਾਮਿਕਸ ਦੀਆਂ ਲੈਬਸ ਦੇਖੋ, ਸਟਰਕਚਰ ਦੀਆਂ ਲੈਬਸ ਦੇਖੋ, ਪ੍ਰਪਲਸ਼ਨ ਦੀਆਂ ਲੈਬਸ ਦੇਖੋ ਔਰ ਐਰੋਪਲੇਨਸ ਨੂੰ ਔਰ ਸਪੇਸ ਸ਼ਟਲਸ ਨੂੰ ਡਿਜ਼ਾਈਨ ਕਰਨ ਦਾ ਹੌਸਲਾ ਕਰੋ।
ਜੀ ਜੀ ਹੂੰ ਜੀ
ਤੁਹਾਡੇ ਲੈਬਸ ਮੇਰੀਆਂ ਚੌਵੀ ਬਾਈ ਸੱਤ ਖੁੱਲੀਆਂ ਨੇ ਔਰ ਇੱਕ ਨਵੀਂ ਜ਼ਿੰਦਗੀ ਨੂੰ, ਨਵੇਂ ਐਕਸਪੀਰੀਅੰਸ ਨੂੰ ਐਕਸਪਲੋਰ ਕਰੋ।
ਜੀ
ਨੈਚੁਰਲੀ ਤੁਹਾਨੂੰ ਪਲੇਸਮੈਂਟ ਮਿਲੂਗੀ, ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ।
ਅ, ਸੋ ਜੇ ਦਰਸ਼ਕ ਇਹਦੇ ਬਾਰੇ ਹੋਰ ਜਾਣਕਾਰੀ ਚਾਹੁੰਦੇ ਨੇ ਤਾਂ ਸਾਨੂੰ ਕਮੈਂਟ ਦੇ ਜ਼ਰੂਰ ਜ਼ਰੀਏ ਤੁਸੀਂ ਦੱਸ ਸਕਦੇ ਹੋ ਕਿ ਅਸੀਂ ਹੋਰ ਕਿਹੜੇ ਸਵਾਲ ਜਿਹੜੇ ਡਾਕਟਰ ਬਲਰਾਜ ਜੀ ਤੋਂ ਜਾਣ ਸਕਦੇ ਹਾਂ ਤੇ ਤੁਹਾਡੇ ਨਾਲ ਸਾਂਝੇ ਕਰ ਸਕਦੇ ਹਾਂ। ਸੋ ਅੱਜ ਦੇ ਇਸ ਵਿਸ਼ੇ ਤੇ ਅ, ਖੁੱਲੀ ਗੱਲਬਾਤ ਕਰਨ ਲਈ ਡਾਕਟਰ ਬਲਰਾਜ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ
ਧੰਨਵਾਦ ਸਰ, thank you ਤੁਹਾਡਾ ਆਉਣ ਲਈ, ਮਿਹਰਬਾਨੀ।
ਜੀ। ਧੰਨਵਾਦ।